ਕਿਦੋਂ ਗਏ ਚੌੜਾ ਸਾਹਿਬ ਘਰੋਂ ਤੋਂ ਕੀ ਗੱਲਬਾਤ ਦੱਸ ਕੇ ਕੋਈ?
ਹਾਂਜੀ, ਨਾਂ ਦੱਸ ਦਿਓ।
ਪਹਿਲਾਂ ਇੱਕ ਗੱਲ ਪੁੱਛੋ, ਫਿਰ ਹੁਣ ਮੇਰਾ ਨਾਂ ਜਸਮੀਤ ਕੌਰ।
ਮਾਤਾ ਜੀ, ਕੀ ਤੁਹਾਡਾ ਨਾਂ ਆ?
ਤੇ ਭਾਈ ਸਾਹਿਬ ਕਦੋਂ ਗਏ ਸੀਗੇ ਘਰੋਂ?
ਉਹ ਤੇ ਸਵੇਰੇ ਪੌਣੇ ਕੁ ਛੇ ਗਏ ਨੇ।
ਅੱਛਾ।
ਤੇ ਕੀ ਕਹਿ ਕੇ ਗਏ ਘਰੋਂ?
ਕੁਝ ਨਹੀਂ, ਆਂਦੇ ਪ੍ਰੋਗਰਾਮ ਹੈ ਉੱਥੇ, ਬਰਸ਼ੀ ਹੈ, ਤੇ ਮੈਂ ਉੱਥੇ ਕਦੀ ਨਹੀਂ ਪੁੱਛ ਗਿੱਛ ਕੀਤੀ। ਹੁਣ ਬਰਸ਼ੀਆਂ ਨੇ।
ਪਤਾ ਕੋ ਕੱਲ ਦੇ ਗਏ ਰਹੇ ਪਤਾ ਲੱਗਾ ਦਰਬਾਰ ਸਾਹਿਬ ਕੱਲ ਵੀ ਗਏ ਸੀਗੇ?
ਨਹੀਂ, ਉਹ ਅੱਜ ਹੀ ਗਏ ਨੇ, ਕੱਲ ਹੋਰ ਕਿਤੇ ਪ੍ਰੋਗਰਾਮ ਸੀ, ਉੱਥੇ ਗਏ ਹੋਣ।
ਅੱਛਾ।
ਤੁਹਾਨੂੰ ਕੀ ਸੂਚਨਾ ਮਿਲੀ ਹੁਣ?
ਮੈਨੂੰ ਤੇ ਮੈਂ ਤਾਂ ਇੱਥੇ ਪਰਾਂ ਲੰਮੀ ਪਈ ਹਾਂ ਤੇ ਮੈਨੂੰ ਤੇ ਆਣ ਕੇ ਪੱਤਰਕਾਰਾਂ ਨੇ ਬੂਹਾ ਖੜਕਾਇਆ ਤੇ ਮੈਂ ਉੱਠ ਕੇ ਬੂਹਾ ਖੋਲਿਆ ਤੇ ਉਹਨਾਂ ਆਖਿਆ, ਭੈਣ ਜੀ ਖਬਰ ਕੀ?
ਹੂੰ
ਮੈਂ ਕਿਹਾ ਵੀ ਮੈਨੂੰ ਨਹੀਂ ਪਤਾ।
ਹੂੰ ਕੀ ਦੱਸਿਆ ਤੁਹਾਨੂੰ ਉਹਨਾਂ ਨੇ ਆ ਕੇ?
ਉਹਨਾਂ ਮੈਨੂੰ ਦੱਸਿਆ। ਉਹਨਾਂ ਆਖਿਆ, ਭਾਜੀ ਕਿੱਥੇ ਆ? ਮੈਂ ਕਿਹਾ, ਅੰਕਲ, ਮੈਂ ਕਿਹਾ ਉਹ ਅੰਮ੍ਰਿਤਸਰ ਗਏ, ਕਹਿੰਦੇ ਆਹ ਗੱਲ ਹੋਈ ਹੈ।
ਤੁਹਾਨੂੰ ਪਤਾ ਲੱਗਾ ਕੀ ਗੱਲਬਾਤ ਹੋਈ ਹੈ?
ਨਾ ਮੈਨੂੰ ਗੱਲਬਾਤ
ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਗੋਲੀ ਚਲਾਈ ਗਈ ਹੈ।
ਮੈਨੂੰ ਨਹੀਂ ਜੀ।
ਅੱਛਾ, ਤੇ ਪਹਿਲਾਂ ਵੀ ਇਹਨਾਂ ਨੇ ਸੰਘਰਸ਼ ਕੀਤੇ ਸਿੱਖੀ ਵਾਸਤੇ, ਪਤਾ ਲੱਗਾ ਕਾਫੀ ਦਿਨ
ਪਹਿਲਾਂ ਕੀ ਕੁਝ ਕਰਦੇ ਰਹੇ ਨੇ?
ਉਹ ਉਹਨਾਂ ਨੂੰ ਪਤਾ ਜੋ ਵੀ ਕਰਦੇ ਰਹੇ, ਸਾਰਿਆਂ ਨੂੰ ਪਤਾ ਹੀ ਹੈ, ਮੈਂ ਇੰਨੀ ਹੁਣ ਜਾਣਕਾਰੀ ਨਹੀਂ ਮੇਰੇ ਕੋਲ ਹੈ।
ਮਤਲਬ ਸਿੱਖੀ ਵਾਸਤੇ ਕਾਫੀ ਉਹਨਾਂ ਦਾ ਕਦਮ ਚੁੱਕਿਆ ਗਿਆ ਨੇ।
ਹਾਂਜੀ, ਉਹ ਤੇ ਚੁਰਾਸੀ ਦੇ ਤੁਰੇ ਨੇ ਪਾਸੇ।
ਕਾਫੀ ਸਾਲ ਜੇਲ੍ਹਾਂ 'ਚ ਰਹੇ ਮਾਤਾ ਜੀ।
ਹਾਂਜੀ,
ਪਤਾ ਕੁਛ ਕਿਹੜੀ ਕਿਹੜੀ ਜੇਲ੍ਹ ਚ ਰਹੇ ਤੁਹਾਨੂੰ?
ਜੇਲ੍ਹ ਚ ਅੰਮ੍ਰਿਤਸਰ ਵੀ ਰਹੇ ਨੇ, ਗੁਰਦਾਸਪੁਰ ਵੀ ਰਹੇ ਨੇ,
ਹੂੰ
ਉਹ ਲੁਧਿਆਣੇ ਵੱਲ ਵੀ ਰਹੇ ਨੇ।
ਹੂੰ
ਬਾਈਟ ਕਰ ਰਹਾ हूँ, उनकी बातें
ਹਾਂਜੀ,
ਕਿਉਂ,
बाइट कर रहा हूँ, उनकी पत्नी की बाइट कर रहा हूँ,
ਚੰਡੀਗੜ੍ਹ। ਉਹ ਕੇਸ ਜਿੱਥੋਂ ਜਿੱਥੋਂ ਦੇ ਹੁਣ ਉਹਨਾਂ ਨੂੰ ਪਤਾ ਹੋਏਗਾ।
ਕਿੱਦਾਂ ਦੇ ਕੇਸ ਕੋਈ ਪਤਾ ਲੱਗਾ ਤੁਹਾਨੂੰ ਪਤਾ?
कर रहा हूँ, कर रहा हूँ, कहाँ चला रही सारे मेरे साथ
ਨਹੀਂ, ਮੈਂ
ਤੁਸੀਂ ਕੀ ਕਹਿਣਾ ਚਾਹੀਦਾ ਤੁਸੀਂ?
ਨਹੀਂ, ਉਹ ਘਰ ਕੁਝ ਨਹੀਂ ਕਹਿ ਕੇ ਗਏ, ਉਹ ਬਸ ਚਲੇ ਗਏ ਨੇ। ਪੌਣੇ ਛੇ ਟਾਈਮ ਹੋਇਆ, ਬੱਸ ਦਾ ਟਾਈਮ ਹੋ ਗਿਆ, ਬਸ ਇੰਨੀ ਗੱਲ ਕਹਿ ਕੇ ਤੇ।
ਬੱਸ ਤੇ ਗਏ।
ਤੁਹਾਨੂੰ ਲੱਗਦਾ ਜੋ ਜੋ ਕੀਤਾ ਸਹੀ ਕੀਤਾ?
ਨਾ, ਮੈਨੂੰ ਨਹੀਂ ਲੱਗਦਾ ਜੀ। ਉਹ ਨਹੀਂ ਹੁਣ ਇਹਨਾਂ ਕੰਮਾਂ ਵੱਲ ਹੈਗੇ, ਉਹ ਪਤਾ ਨਹੀਂ ਕੀ ਉਹ
ਇਹ ਜਜ਼ਬਾਤੀ ਯੁੱਧ ਕੀਤਾ ਉਹ।
ਪਤਾ ਨਹੀਂ ਜੀ। ਹੁਣ ਇਹ ਤਾਂ ਹੁਣ ਮਿਲਾਂਗੇ ਤੇ ਫੇਰ ਹੀ ਪਤਾ ਲੱਗੂ।
ਤੁਹਾਨੂੰ ਲੱਗਦਾ ਗਲਤ ਕੀਤਾ ਜੋ ਕੀਤਾ?
ਗਲਤ ਪਾਉਂਦੇ ਹੀ ਗਲਤ, ਅੱਗੇ ਵੀ ਗਲਤ ਪਾਈ ਹੋਣੀ, ਗਲਤੀ ਪਾਉਣੀ।
ਠੀਕ ਠੀਕ ਹੈ ਮਾਤਾ ਜੀ, ਠੀਕ ਹੈ ਮਾਤਾ ਜੀ।
ਪਤਾ ਕੀ ਨਾਂ ਆਪਣਾ?
ਕਿਦੋਂ ਗਏ ਚੌੜਾ ਸਾਹਿਬ ਘਰੋਂ ਤੋਂ ਕੀ ਗੱਲਬਾਤ ਦੱਸ ਕੇ ਕੋਈ?
ਹਾਂਜੀ, ਨਾਂ ਦੱਸ ਦਿਓ।
ਪਹਿਲਾਂ ਇੱਕ ਗੱਲ ਪੁੱਛੋ, ਫਿਰ ਹੁਣ ਮੇਰਾ ਨਾਂ ਜਸਮੀਤ ਕੌਰ।
ਮਾਤਾ ਜੀ, ਕੀ ਤੁਹਾਡਾ ਨਾਂ ਆ?
ਤੇ ਭਾਈ ਸਾਹਿਬ ਕਦੋਂ ਗਏ ਸੀਗੇ ਘਰੋਂ?
ਉਹ ਤੇ ਸਵੇਰੇ ਪੌਣੇ ਕੁ ਛੇ ਗਏ ਨੇ।
ਅੱਛਾ।
ਤੇ ਕੀ ਕਹਿ ਕੇ ਗਏ ਘਰੋਂ?
ਕੁਝ ਨਹੀਂ, ਆਂਦੇ ਪ੍ਰੋਗਰਾਮ ਹੈ ਉੱਥੇ, ਬਰਸ਼ੀ ਹੈ, ਤੇ ਮੈਂ ਉੱਥੇ ਕਦੀ ਨਹੀਂ ਪੁੱਛ ਗਿੱਛ ਕੀਤੀ।
ਹੂੰ
ਹੁਣ ਬਰਸ਼ੀਆਂ ਨੇ।
ਪਤਾ ਕੋ ਕੱਲ ਦੇ ਗਏ ਰਹੇ ਪਤਾ ਲੱਗਾ ਦਰਬਾਰ ਸਾਹਿਬ ਕੱਲ ਵੀ ਗਏ ਸੀਗੇ?
ਨਹੀਂ, ਉਹ ਅੱਜ ਹੀ ਗਏ ਨੇ, ਕੱਲ ਹੋਰ ਕਿਤੇ ਪ੍ਰੋਗਰਾਮ ਸੀ, ਉੱਥੇ ਗਏ ਹੋਣ।
ਅੱਛਾ।
ਤੁਹਾਨੂੰ ਕੀ ਸੂਚਨਾ ਮਿਲੀ ਹੁਣ?
ਮੈਨੂੰ ਤੇ ਮੈਂ ਤਾਂ ਇੱਥੇ ਪਰਾਂ ਲੰਮੀ ਪਈ ਹਾਂ ਤੇ ਮੈਨੂੰ ਤੇ ਆਣ ਕੇ ਪੱਤਰਕਾਰਾਂ ਨੇ ਬੂਹਾ ਖੜਕਾਇਆ ਤੇ ਮੈਂ ਉੱਠ ਕੇ ਬੂਹਾ ਖੋਲਿਆ ਤੇ ਉਹਨਾਂ ਆਖਿਆ, ਭੈਣ ਜੀ ਖਬਰ ਕੀ?
ਹੂੰ
ਮੈਂ ਕਿਹਾ ਵੀ ਮੈਨੂੰ ਨਹੀਂ ਪਤਾ।
ਹੂੰ ਕੀ ਦੱਸਿਆ ਤੁਹਾਨੂੰ ਉਹਨਾਂ ਨੇ ਆ ਕੇ?
ਉਹਨਾਂ ਮੈਨੂੰ ਦੱਸਿਆ। ਉਹਨਾਂ ਆਖਿਆ, ਭਾਜੀ ਕਿੱਥੇ ਆ? ਮੈਂ ਕਿਹਾ, ਅੰਕਲ, ਮੈਂ ਕਿਹਾ ਉਹ ਅੰਮ੍ਰਿਤਸਰ ਗਏ, ਕਹਿੰਦੇ ਆਹ ਗੱਲ ਹੋਈ ਹੈ।
ਤੁਹਾਨੂੰ ਪਤਾ ਲੱਗਾ ਕੀ ਗੱਲਬਾਤ ਹੋਈ ਹੈ?
ਨਾ ਮੈਨੂੰ ਗੱਲਬਾਤ
ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਗੋਲੀ ਚਲਾਈ ਗਈ ਹੈ।
ਮੈਨੂੰ ਨਹੀਂ ਜੀ।
ਅੱਛਾ, ਤੇ ਪਹਿਲਾਂ ਵੀ ਇਹਨਾਂ ਨੇ ਸੰਘਰਸ਼ ਕੀਤੇ ਸਿੱਖੀ ਵਾਸਤੇ, ਪਤਾ ਲੱਗਾ ਕਾਫੀ ਦਿਨ
ਪਹਿਲਾਂ ਕੀ ਕੁਝ ਕਰਦੇ ਰਹੇ ਨੇ?
ਉਹ ਉਹਨਾਂ ਨੂੰ ਪਤਾ ਜੋ ਵੀ ਕਰਦੇ ਰਹੇ, ਸਾਰਿਆਂ ਨੂੰ ਪਤਾ ਹੀ ਹੈ, ਮੈਂ ਇੰਨੀ ਹੁਣ ਜਾਣਕਾਰੀ ਨਹੀਂ ਮੇਰੇ ਕੋਲ ਹੈ।
ਮਤਲਬ ਸਿੱਖੀ ਵਾਸਤੇ ਕਾਫੀ ਉਹਨਾਂ ਦਾ ਕਦਮ ਚੁੱਕਿਆ ਗਿਆ ਨੇ।
ਹਾਂਜੀ, ਉਹ ਤੇ ਚੁਰਾਸੀ ਦੇ ਤੁਰੇ ਨੇ ਪਾਸੇ।
ਕਾਫੀ ਸਾਲ ਜੇਲ੍ਹਾਂ 'ਚ ਰਹੇ ਮਾਤਾ ਜੀ।
ਹਾਂਜੀ,
ਪਤਾ ਕੁਛ ਕਿਹੜੀ ਕਿਹੜੀ ਜੇਲ੍ਹ ਚ ਰਹੇ ਤੁਹਾਨੂੰ?
ਜੇਲ੍ਹ ਚ ਅੰਮ੍ਰਿਤਸਰ ਵੀ ਰਹੇ ਨੇ, ਗੁਰਦਾਸਪੁਰ ਵੀ ਰਹੇ ਨੇ,
ਹੂੰ
ਉਹ
ਪਤਾ ਕੀ ਨਾਂ ਆਪਣਾ?
ਕਿਦੋਂ ਗਏ ਚੌੜਾ ਸਾਹਿਬ ਘਰੋਂ ਤੋਂ ਕੀ ਗੱਲਬਾਤ ਦੱਸ ਕੇ ਕੋਈ?
ਲੁਧਿਆਣੇ ਵੱਲ ਵੀ ਰਹੇ ਨੇ। ਹਾਂਜੀ, ਚੰਡੀਗੜ੍ਹ।
ਕਿਉਂ? ਹਾਂਜੀ, ਨਾਂ ਦੱਸ।